KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਚਾਲੀ ਸਾਲਾਂ ਦੀ ਅਣਦੇਖੀ ਖਿਲਾਫ ਫੁੱਟਿਆ ਗੁੱਸਾ, ਪਿੰਡ ਨਾਈਵਾਲਾ ਦੇ ਵਾਰਡ ਨੰਬਰ ਨੌਂ ਵਾਸੀਆਂ ਦਾ ਜ਼ੋਰਦਾਰ ਪ੍ਰਦਰਸ਼ਨ।
ਹਲਕਾ ਮਹਿਲ ਕਲਾਂ।
ਅਧੀਨ ਪੈਂਦੇ ਪਿੰਡ ਨਾਈਵਾਲਾ ਸ਼ੇਰ ਸਿੰਘਪੁਰਾ ਦੇ ਵਾਰਡ ਨੰਬਰ ਨੌਂ ਦੇ ਵਾਸੀਆਂ ਦੇ ਨਿਕਾਸੀ ਨਾਲੀਆਂ ਅਤੇ ਗਲੀਆਂ ਪੱਕੀਆਂ ਨਾ ਹੋਣ ਦੇ ਰੋਸ ਵਜੋਂ ਪੰਚਾਇਤ ਅਤੇ ਪ੍ਰਸ਼ਾਸਨ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਵਾਰਡ ਨੰਬਰ ਨੌਂ ਦੇ ਵਾਸੀਆਂ ਨੇ ਦੋਸ਼ ਲਗਾਇਆ ਕਿ ਪਿਛਲੇ ਚਾਲੀ ਸਾਲਾਂ ਤੋਂ ਵਾਰਡ ਨੰਬਰ ਨੌਂ ਨਾਲ ਬੜਾ ਹੀ ਭੇਦਭਾਵ ਹੋ ਰਿਹਾ ਹੈ। ਬਰਸਾਤ ਸਮੇਂ ਪਾਣੀ ਘਰਾਂ ਵਿੱਚ ਵੜ ਜਾਂਦਾ ਹੈ, ਜਿਸ ਨਾਲ ਘਰਾਂ ਦੀਆਂ ਦੀਵਾਰਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ ਅਤੇ ਜਾਨ ਮਾਲ ਦਾ ਖਤਰਾ ਵੀ ਬਣਿਆ ਹੋਇਆ ਹੈ। ਕਈ ਵਾਰ ਸ਼ਿਕਾਇਤਾਂ ਦੇ ਬਾਵਜੂਦ ਸਮੱਸਿਆ ਦਾ ਹੱਲ ਨਹੀਂ ਹੋਇਆ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਲਦੀ ਨਾਲੀਆਂ ਅਤੇ ਗਲੀਆਂ ਪੱਕੀਆਂ ਨਾ ਕੀਤੀਆਂ ਗਈਆਂ ਤਾਂ ਅਣਮਨਿਆਦੀ ਸੰਘਰਸ਼ ਕੀਤਾ ਜਾਵੇਗਾ। ਇਸ ਮਾਮਲੇ 'ਚ ਸਰਪੰਚ ਗੁਰਮੁਖ ਸਿੰਘ ਲਾਲੀ ਨੇ ਮੰਗ ਨੂੰ ਜਾਇਜ਼ ਦੱਸਦਿਆਂ ਕਿਹਾ ਕਿ ਪੰਚਾਇਤ ਵੱਲੋਂ ਐਸਟੀਮੇਟ ਤਿਆਰ ਕਰਕੇ ਭੇਜਿਆ ਜਾ ਚੁੱਕਾ ਹੈ ਅਤੇ ਮਨਜ਼ੂਰੀ ਮਿਲਦੇ ਹੀ ਕੰਮ ਨੂੰ ਬੜੀ ਹੀ ਜਲਦੀ ਸ਼ੁਰੂ ਕੀਤਾ ਜਾਵੇਗਾ। ਤਸਵੀਰਾਂ ਕੀ ਬੋਲਦੀਆਂ ਨੇ, ਤੁਸੀਂ ਆਪ ਹੀ ਦੇਖ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਸਾਡੀ ਪੰਚਾਇਤ ਮੁਰਦਾਬਾਦ, ਸਰਪੰਚ ਸਾਡਾ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਲੀ ਸਰਪੰਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਪੰਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲੀ ਸਰਪੰਚ ਮੁਰਦਾਬਾਦ, ਮੁਰਦਾਬਾਦ।
ਅਜੀ ਤੁਸੀਂ ਸਰਪੰਚ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਹੈ, ਆਖਰ ਕੀ ਤਕਲੀਫ ਹੈ ਜੀ? ਕਿਸ ਗੱਲ ਤੋਂ ਪੀੜਤ ਹੋ?
ਸਾਡੀ ਗਲੀ ਦੀ ਪੀੜ ਤਾਂ ਸਾਨੂੰ ਜਿਹੜੇ ਸਾਥੋਂ ਲੰਘਿਆ ਨਹੀਂ ਜਾਂਦਾ ਬਾਈ।
ਕੀ ਪ੍ਰੋਬਲਮ?
ਅਸੀਂ ਜਦੋਂ ਪਾਣੀ ਦੀ ਭਰ ਜਾਂਦੀ, ਤਿਲਕ ਤਿਲਕ ਡਿੱਗਦੇ ਆ। ਮੇਰੇ ਵਰਗੀ ਤਾਂ ਅੰਦਰੋਂ ਬਾਹਰ ਹੀ ਨਿਕਲ ਸਕਦੀ। ਜਿਹੜੇ ਬੱਚੇ ਸਾਡੇ ਡੁੱਬਦੇ ਵਿੱਚ, ਉਹ ਸਾਨੂੰ ਹੀ ਪਤਾ। ਜੇ ਕੋਈ ਰਿਸ਼ਤੇਦਾਰ ਆਉਂਦਾ, ਸਾਨੂੰ ਮਿਹਣੇ ਮਾਰਦੇ ਆ ਤੁਹਾਡੇ, ਅਸੀਂ ਕਿੱਥੇ ਆਈਏ, ਕਿਵੇਂ ਆਈਏ?
ਸਰਪੰਚ ਨੂੰ ਮਿਲੇ ਨਹੀਂ ਤੁਸੀਂ ਇਸ ਦੇ ਬਾਅਦ?
ਬਹੁਤ ਵਾਰੀ ਮਿਲਿਆ, ਬਹੁਤ ਵਾਰੀ ਕਿਹਾ, ਨਹੀਂ ਸੁਣਦਾ।
ਕੀ ਕਹਿੰਦਾ?
ਬਸ ਚੁੱਪ ਕਰ ਜਾਂਦਾ, ਹੋਰ ਕੀ ਕਹਿਣਾ ਉਹਨੇ? ਹਾਂ ਕਰਾਂਗੇ ਕਹਿ ਕੇ ਬਸ।
ਇਹ ਤੁਸੀਂ ਪੁੱਛਿਆ ਨਹੀਂ ਵੀ ਤੁਹਾਨੂੰ ਅਸੀਂ ਸਰਪੰਚ ਬਣਾਇਆ?
ਹੁਣ ਅਸੀਂ ਇਕੱਠਾ ਹੀ ਪੁੱਛਾਂਗੇ, ਹੁਣ ਸਾਡਾ ਸਾਰਾ ਕੁਝ ਤਿਆਰੀ ਆ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਕੌਰ ਆ।
ਜੀ।
ਸਾਡਾ ਨਾ ਮੇਨ ਉਹ ਤੇ ਸਾ- ਛੱਪੜ ਦੇ ਕਿਨਾਰੇ ਤੇ ਘਰ ਹੈਗਾ। ਸਾਡੇ ਮੇਨ ਮੀਂਹ ਦੀ ਪ੍ਰੋਬਲਮ ਨਹੀਂ ਹੈਗੀ। ਸਾਡੇ ਪ੍ਰੋਬਲਮ ਇਹ ਹੈ, ਜੇ ਛੱਪੜ ਵੀ ਭਰ ਜਾਂਦਾ ਤਾਂ ਵੀ ਸਾਡੇ ਪਾਣੀ ਖੜ ਜਾਂਦਾ ਗਾ ਜੀ। ਤੇ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਜਦੋਂ ਸਾਡੀ ਮੇਨ ਇਹ ਗਲੀਆਂ ਬਜ਼ੁਰਗ ਡਿੱਗਦੇ, ਉਹ ਸਾਨੂੰ ਪਤਾ ਹੈਗਾ। ਅਸੀਂ ਦਸ ਵਾਰੀ ਲ- ਲੋਕਾਂ ਦੇ ਬੰਦਿਆਂ ਬੁੱਢੀਆਂ ਨੂੰ ਚੱਕਦੇ ਆ।
ਤੇ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਸਾਡਾ ਇਹੀ ਇੱਕ ਮੇਨ ਮੁੱਦਾ ਵੀ ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਸਾਡੀ ਗਲੀ 'ਚ ਤਾਂ ਸਰਬਸੰਮਤੀ ਨਾਲ ਬਣਾ ਦੇਣਾ ਜਾਂ ਰੌਲਾ ਪਾ ਕੇ ਬਣਾ ਦੇਣਾ, ਜਿਵੇਂ ਵੀ ਹੋਊਗਾ ਅਸੀਂ ਉਵੇਂ ਦੇਖਾਂਗੇ।
ਹਾਂਜੀ, ਕੀ ਨਾਮ ਹੈ ਜੀ?
ਨਾ ਭੋਲਾ ਸਿੰਘ ਜੀ।
ਹਾਂਜੀ ਭੋਲਾ ਸਿੰਘ ਜੀ, ਕੀ ਪ੍ਰੋਬਲਮ ਹੈ ਜਿਹੜਾ ਅੱਜ ਤੁਸੀਂ ਇਕੱਤਰ ਹੋਏ ਹੋ, ਪੰਚਾਇਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ?
ਸਾਡੀ ਚਾਲੀ ਪੰਤਾਲੀ ਸਾਲ ਹੋ ਗਏ ਇਹ ਨਾਲੀਆਂ ਤੇ ਗਲੀ ਬਣੇ ਨੂੰ ਜੀ। ਜਿਹੜਾ ਹੀ ਸਰਪੰਚ ਬਣਦਾ ਜੀ, ਉਹ ਇਹ ਸਾਡੀ ਨਾਲੀ ਤੇ ਗਲੀ ਨੂੰ ਬਣਾਉਣ ਨੂੰ ਹਾਂ ਕਹਿ ਕੇ ਮੁੱਕਰ ਜਾਂਦਾ ਜੀ। ਇੱਕੋ ਹੀ ਘਰ ਆ ਇਹਦੇ ਚ ਡਿੱਕਾ ਲਾ ਰਿਹਾ ਜੀ ਜਿਹੜਾ, ਉਹ ਰਾਤ ਦਾ ਕੈਨੇਡਾ ਬੈਠਾ ਜੀ। ਅਸੀਂ ਬਾਈ ਵੀਹ ਘਰ ਸਾਰੇ ਡੁੱਬਦੇ ਆ ਜੀ ਨਾਲੀ 'ਚ। ਸਾਡੇ ਇਹਦਾ ਪੰਤਾਲੀ ਸਾਲ ਹੋ ਗਏ ਘੱਟੋ ਘੱਟ।
ਕਿੰਨੇ ਸਾਲ ਹੋ ਗਏ ਤੁਹਾਡੇ ਨਾਲ ਹੀ ਬਣੀ ਨੂੰ? ਪੰਤਾਲੀ ਸਾਲ ਤੋਂ ਕਿਸੇ ਵੀ ਪੰਚਾਇਤ ਨੇ ਸੁਣੀ ਨਹੀਂ?
ਨਾ ਹੀ ਕਿਸੇ ਨੇ ਸੁਣੀ। ਜੇ ਸੁਣਦੇ ਆ ਬਜਾਏ ਤਾਂ ਤਾਂ ਡਿੱਕਾ ਪਾਉਂਦੇ, ਕੋਈ ਰਿੱਟ ਪਾਉਂਦੇ ਨੇ।
ਇਹ ਗੱਲ ਆਪਣੀ ਪਹੁੰਚਾਉਣ ਵਾਸਤੇ ਕੀ ਐਕਸ਼ਨ?
ਐਕਸ਼ਨ ਜੀ ਅੱਜ ਅਸੀਂ ਸਾਰੇ ਅੱਜ ਪਾਣੀ ਬੰਦ ਕੀਤਾ ਜੀ ਉਹਨਾਂ ਨਾਲੀਆਂ ਦਾ, ਵੀ ਅਸੀਂ ਪਾਣੀ ਲੰਘਣ ਦੇਣਾ ਉਹਨਾਂ ਦਾ, ਆਪੇ ਜਿੱਥੇ ਮਰਜ਼ੀ ਜਾਣ।
ਜੀ।
ਫੇਰ ਸਾਡੇ ਅੰਨਾ ਪ੍ਰਸ਼ਾਸਨ ਸੁਣੂਗਾ, ਨਹੀਂ ਸੁਣਦਾ ਨਹੀਂ। ਅਸੀਂ ਜਿੱਥੇ ਜਿੱਥੇ ਅਰਜ਼ੀਆਂ ਦਿੰਦੇ ਆ, ਅਰਜ਼ੀ ਸਾਡੇ ਕੂੜੇ ਛੱਡ ਦਿੰਦੇ ਨੇ, ਕੋਈ ਸੁਣਦਾ ਨਹੀਂ। ਵੀਡੀਓ ਪੀ ਨਹੀਂ ਸੁਣਦਾ, ਕੋਈ ਪੁਤਲਾ ਨਹੀਂ ਸੁਣਦਾ, ਕੋਈ ਅਫਸਰ ਨਹੀਂ ਸੁਣਦਾ। ਅਸੀਂ ਬਾਈ ਬਾਈ ਬੰਦੇ ਇੱਥੋਂ ਸਾਰੀਆਂ ਬੁੜੀਆਂ ਉੱਥੇ ਸਾਰਾ ਸਾਰਾ ਦਿਨ ਬੈਠੇ ਭੁੱਖੇ ਤੇ ਬੈਠੇ ਰਹਿੰਦੇ ਨੇ ਸੀ। ਪਰ ਇਹਦਾ ਸਾਡੀ ਸੁਣਾਈ ਨਹੀਂ ਹੋਈ, ਸਾਢੇ ਤਿੰਨ ਸਾਲ ਹੋ ਗਏ। ਆਹ ਵੀਡੀਓ ਪੀ ਜਿਹਨੂੰ ਅਰਜ਼ੀ ਦਿੱਤੀ, ਤੁਹਾਨੂੰ ਦਿਖਾਇਆ ਬਾਈ ਬੰਦੇ ਦਰਖਾਸਤ ਦੇ ਕੇ। ਪਰ ਹੁਣ ਅਸੀਂ ਆਪਦੇ ਵੀ ਧੱਕੇ ਨਾਲ ਹੀ ਇਹ ਕਰ ਰਹੇ ਹਾਂ ਵੀ ਅਸੀਂ ਕਿਸੇ ਸਰਪੰਚ ਨੂੰ ਨਾ ਕਿਸੇ ਮੈਂਬਰ ਨੂੰ ਜਾਣਾ। ਜੇ ਸਾਡੇ ਇੱਥੇ ਸੁਣਾਈ ਆ ਕੇ ਕਰੂ ਤਾਂ ਅਸੀਂ ਸਹਿਮਤ ਆ, ਨਹੀਂ ਅਸੀਂ ਮੁਰਦਾਬਾਦ ਨਾਅਰੇਬਾਜ਼ੀ ਇਹਨਾਂ ਖਿਲਾਫ ਕਰਦੇ ਰਹਾਂਗੇ। ਤੇ ਪਰਚਾ ਕਰਾਉਣਾ ਪਰਚਾ ਕਰਾਓ, ਅਸੀਂ ਪਰਚਾ ਤੋਂ ਨਹੀਂ ਡਰਦੇ, ਉਹ ਪਰਚੇ ਅਨੇਕਾਂ ਸਾਡੇ ਤੇ ਪੈਂਦੇ ਰਹੇ, ਹੁਣ ਵੀ ਅਸੀਂ ਪਵਾਉਣ ਨੂੰ ਤਿਆਰ ਰਹੇ। ਅਸੀਂ ਜਦੋਂ ਸਾਡੀ ਨਾਲੀ ਦਾ ਕੋਈ ਹੱਲ ਨਹੀਂ ਹੁੰਦਾ, ਅਸੀਂ ਪਾਣੀ ਬਚਾਅ ਲਈ ਪੱਟ ਕੇ ਲੰਘਾਵਾਂਗੇ। ਜੇ ਕੋਈ ਡਿੱਗੀ ਜਾਵੇ ਉਹ ਆਪੇ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ, ਪ੍ਰਸ਼ਾਸਨ ਜ਼ਿੰਮੇਵਾਰ ਆ ਜਾਂ ਪੰਚਾਇਤ ਜ਼ਿੰਮੇਵਾਰ ਆ ਇੱਥੋਂ ਦੀ, ਜਿਹੜੀ ਸਾਡੀ ਸੁਣਾਈ ਨਹੀਂ ਕਰ ਰਹੀ।
ਮੇਰਾ ਨਾਮ ਬੇਅੰਤ ਸਿੰਘ ਸੋਨੂੰ ਜਸਵੰਤ ਸਿੰਘ। ਸਾਡੀਆਂ ਮੰਗਾਂ ਇਹ ਹੈ ਜੀ, ਸਾਡੀ ਨਾਲੀ ਬੀਹੀ ਨੂੰ ਬਣੀ ਨੂੰ ਚਾਲੀ ਸਾਲ ਹੋ ਗਏ। ਅਸੀਂ ਡਿਮਾਂਡ ਕਰਦੇ ਹਾਂ, ਮੰਨ ਲਾ ਜੋ ਵੀ ਪੰਚਾਇਤ ਕੋਲੇ ਪੰਚਾਇਤ ਇਹ ਪ੍ਰੋਬਲਮ ਕੋਈ ਮੰਨ ਲਾ ਕਿਸੇ ਦਾ ਘਰ ਹੈ ਜੀ, ਇੱਕ ਘਰ ਉਹ ਨੀਵਾਂ ਗਾ, ਉਹਦੇ ਕਰਕੇ ਬਣ ਨਹੀਂ ਰਹੀ। ਬਾਈ ਘਰਾਂ ਨੂੰ ਸਾਨੂੰ ਡੋਬੀ ਜਾਂਦੇ।
ਦਾ ਕਾਰਨ ਕੀ ਹੈ ਜੀ?
ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਜੀ, ਜਿਹੜੀ ਵੀ ਮੰਨ ਲਾ ਪੰਚਾਇਤ ਆਉਂਦੀ ਆ, ਮੈਂਬਰ ਹੁੰਦਾ, ਉਹ ਮੈਂਬਰ ਆਪਦੇ ਬਾਰ ਵਾਲੀ ਬੀਹੀ ਪਹਿਲਾਂ ਬਣਾਉਂਦਾ।
ਜੀ।
ਸਰਪੰਚ ਜਿਹੜਾ ਵੀ ਹੁੰਦਾ ਉਹ ਪਹਿਲਾਂ ਆਪਦੇ ਉਧਰ ਜਾਂਦਾ। ਇਹ ਇੱਥੇ ਮੰਨ ਲਾ ਜੀ ਚਾਲੀ ਸਾਲ ਦੀ ਤਾਂ ਨਹੀਂ ਬਣੀ, ਮੰਨ ਲਾ ਇੱਥੇ ਕੋਈ ਮੈਂਬਰ ਨਹੀਂ ਇਸ ਬੀਹੀ ਦਾ ਬਣਿਆ ਹੁਣ ਤੱਕ।
ਜੀ।
ਜਿੰਨੇ ਮੈਂਬਰ ਬਣੇ ਸਾਰੇ ਬਾਹਰਲੇ ਬਣੇ ਨੇ ਸਾਰੇ।
ਸਰਪੰਚ ਸਰਪੰਚ ਵੱਲੋਂ, ਪੰਚਾਇਤ ਵੱਲੋਂ ਕੀ ਕਿਹਾ ਗਿਆ?
ਉਹਨਾਂ ਨੇ ਪਹਿਲਾਂ ਅੱਠ ਦਿਨ ਲਏ ਸੀ ਜੀ, ਉਹ ਅੱਠ ਦਿਨ ਲੰਘ ਚੁੱਕੇ ਜੀ।
ਇਸ ਸਮੱਸਿਆ ਨੂੰ ਲੈ ਕੇ ਸੀਨੀਅਰ ਅਫਸਰਾਂ ਨੂੰ, ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ?
ਪ੍ਰਸ਼ਾਸਨ ਦੇ ਬੀਡੀਓਪੀਯੂ ਨੂੰ ਤੇ ਡੀਡੀਪੀਯੂ ਨੂੰ ਸੱਤ ਗਿਆਰਾਂ ਦੋ ਹਜ਼ਾਰ ਬਾਈ ਨੂੰ ਅਸੀਂ ਇਹ ਐਪਲੀਕੇਸ਼ਨ ਦਿੱਤੀ ਸੀ, ਬਾਈ ਬੰਦਿਆਂ ਨੇ ਜਾ ਕੇ ਉੱਥੇ ਬਕਾਇਦਾ। ਇਸ ਕੰਮ ਦੇ ਵਿੱਚ ਪੰਡੋਰੀ ਸਾਹਿਬ ਮਤਲਬ ਕਿਸੇ ਖੰਡ ਪਾਠ ਤੇ ਆਏ ਸੀ, ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ, ਉਹਨਾਂ ਨੂੰ ਬੀਹੀ ਵੀ ਦਿਖਾਈ ਸੀ, ਉਹਦੇ ਸੱਬਲਾ ਮਾਰ ਕੇ ਨਾਲੀ ਵੀ ਦਿਖਾਈ ਗਈ ਸੀ। ਉਹਨਾਂ ਨੇ ਇਹ ਬੀਹੀ ਮਨਜ਼ੂਰ ਪੈਸੇ ਵੀ ਡੀਸੀ ਸਾਹਿਬ ਤੋਂ ਪਤਾ ਨਹੀਂ ਕਿਹਤੋਂ ਕਰਾਤੇ। ਉਹਨਾਂ ਦੇ ਪੀਏ ਨੇ ਮਤਲਬ ਕਿਸੇ ਬੰਦਾ ਜਿਹੜਾ ਮੈਨੂੰ ਲੈ ਕੇ ਗਿਆ ਸੀ, ਉਸ ਬੰਦੇ ਨੂੰ ਫੋਨ ਆਇਆ ਸੀ, ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ। ਉਹ ਕਹਿੰਦੇ ਵੀ ਤੇਰੀ ਬੀਹੀ ਪਾਸ ਹੋ ਗਈ, ਪੈਸੇ ਆ ਗਏ, ਤੇਰੀ ਬੀਹੀ ਬਣਨ ਲੱਗ ਜੂ। ਉਸ ਗੱਲ ਨੂੰ ਵੀ ਡੇਢ ਸਾਲ ਲੰਘ ਗਿਆ, ਸਾਡੀ ਬੀਹੀ ਨਹੀਂ ਬਣੀ।
ਇਹ ਵਾਰਡ ਨੰਬਰ ਨੌਂ ਜੀ। ਇਹ ਇਹ ਵਾਰਡ ਨੰਬਰ ਮੈਂਬਰ ਦਾ ਨਾਮ ਹੈਗਾ ਚੰਦਰੂਸਾ ਜੀ, ਮੈਂ ਉਹਨਾਂ ਦਾ ਪਤੀ ਬੋਲਦਾ।
ਅਹ ਕੀ ਨਾਮ ਹੈ ਜੀ? ਤੁਹਾਡਾ ਇੱਕ ਸਾਲ ਤੋਂ ਉੱਪਰ ਸਮਾਂ ਹੋਣ ਦੇ ਬਾਵਜੂਦ ਵੀ ਹੁਣ ਤੱਕ ਇਹਨਾਂ ਦਾ ਕੰਮ ਕਿਉਂ ਨਹੀਂ ਸ਼ੁਰੂ ਕੀਤਾ ਗਿਆ ਜੀ? ਕੀ ਕਾਰਨ ਹੈ?
ਕਾਰਨ ਇਹ ਹੈ ਜੀ, ਪੰਚਾਇਤ ਬਣੀ ਨੂੰ ਹਜੇ ਲਗਭਗ ਇੱਕ ਸਾਲ ਹੋਇਆ ਜੀ। ਤਿੰਨ ਮਹੀਨੇ ਦਾ ਕਾਰੋਬਾਰ ਕੋਈ ਚੱਲਦਾ ਹੀ ਨਹੀਂ ਜੀ, ਅੱਠ ਨੌਂ ਮਹੀਨੇ ਹੋਏ ਨੇ ਮੰਨ ਲਓ, ਠੀਕ ਹੈ ਜੀ। ਤੇ ਗੱਲ ਇਹ ਹੈ ਵੀ ਇਹ ਗਲੀ ਦਾ ਜਿਹੜਾ ਪਹਿਲ ਦੇ ਆਧਾਰ ਤੇ ਅਸੀਂ ਮਤਾ ਪਾਇਆ ਇਹਦਾ, ਜਦੋਂ ਸਾਨੂੰ ਪਤਾ ਵੀ ਮੇਰੇ ਵਾਰਡ ਨੇ ਮੈਨੂੰ ਬਣਾਇਆ ਗਾ, ਮੇਰਾ ਫਰਜ਼ ਬਣਦਾ ਇਹਨਾਂ ਦਾ ਦੁੱਖ ਤਕਲੀਫਾਂ ਸੁਣਨ ਦਾ। ਸਰਪੰਚ ਸਾਹਿਬ ਕੋਲੇ ਮੈਂ ਬਹੁਤ ਵਾਰੀ ਬੇਨਤੀ ਕੀਤੀ, ਚਲੋ ਜੀ ਉਹਨਾਂ ਨੇ ਮਤਾ ਅਸੀਂ ਪਾਤਾ, ਪੰਚਾਇਤ ਨੇ ਮਤਾ ਪਾ ਕੇ ਸੈਕਟਰੀ ਸਾਹਿਬ ਨੂੰ ਕੋਈ ਰੁਝੇਵੇਂ ਸੀਗੇ ਪੰਜ ਚਾਰ ਦਿਨ, ਉਹਨਾਂ ਨੇ ਪ੍ਰਵਾਨਗੀ ਲੈਣੀ ਸੀ। ਜਿਹੜਾ ਕਾਨੂੰਨੀ ਕਾਰਵਾਈ ਹੈ ਜੀ, ਉਹ ਕਾਨੂੰਨੀ ਕਾਰਵਾਈ ਨਾਲ ਹੀ ਬਣਦੀਆਂ ਐ, ਤਾਂ ਹੈ ਨਹੀਂ ਵੀ ਦੇਖੋ ਸਰਪੰਚ ਸਾਹਿਬ ਆ ਕੇ ਖੁਦ ਆਪ ਪੱਟ ਲੈਣਗੇ ਇਹਨੂੰ। ਬਸ ਇੱਕ ਪਿਛਲੇ ਹਫ਼ਤੇ ਸਾਡਾ ਵੈਸੇ ਇਕੱਠ ਹੋਇਆ ਸੀਗਾ ਵਾਰਡ ਦਾ, ਉਹਦੇ ਵਿੱਚ ਮੈਂ ਇਹੀ ਵਿਸ਼ਵਾਸ ਦਵਾਇਆ ਸੀ ਵੀ ਹਫ਼ਤਾ ਦਸ ਦਿਨ ਰੁਕ ਜਾਓ, ਵੀ ਆਪਣੀ ਕਾਰਵਾਈ ਚੱਲ ਰਹੀ ਹੈ, ਜਦੋਂ ਆਪਣਾ ਕੋਈ ਕਾਨੂੰਨੀ ਕਾਰਵਾਈ ਜਿਹੜੀ ਪੂਰੀ ਹੋ ਗਈ ਤੇ ਇਹ ਕਾਰੋਬਾਰ ਜਿਹੜਾ ਗਲੀ ਦਾ ਚੱਲ ਪਊ। ਇਹ ਪ੍ਰੋਸੈਸ ਦੇ ਪੈਸੇ ਤਾਂ ਪੈ ਚੁੱਕੇ ਆ ਜੀ, ਠੀਕ ਹੈ ਨਾ, ਕੱਲੀ ਪ੍ਰਵਾਨਗੀ ਦਾ ਹੀ ਹੈ ਜੀ। ਪ੍ਰਵਾਨਗੀ ਹਜੇ ਥੋੜ੍ਹਾ ਜਿਹਾ ਪਤਾ ਨਹੀਂ ਕਿਆ ਕੀ ਕਾਰਨ ਹੈ ਜਿਹਦੇ ਕਰਕੇ ਪ੍ਰਵਾਨਗੀ ਨਹੀਂ ਮਿਲੀ ਹਜੇ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਾਰਡ ਨੰਬਰ ਨੌਂ ਦੇ ਕੁਝ ਘਰਾਂ ਵੱਲੋਂ ਕੱਲ ਤੁਹਾਡੇ ਪੰਚਾਇਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਵੱਲੋਂ ਮਤਲਬ ਕਿ ਮੰਗ ਸੀਗੀ ਵੀ ਸਾਡੀਆਂ ਨਾਲੀਆਂ ਤੇ ਵੀਹੀਆਂ ਮਤਲਬ ਕਿ ਨਾ ਬਣਾਉਣ ਤੇ ਨਾਲੀਆਂ ਨਾ ਬਣਾਉਣ ਤੇ ਵੀ ਸਾਡੀ ਅ, ਲੰਮੇ ਸਮੇਂ ਦੀਆਂ ਇਹ ਘੱਟੋ ਘੱਟ ਪੈਂਤੀ ਚਾਲੀ ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ, ਅਸੀਂ ਬਾਰ-ਬਾਰ ਮੰਗ ਕੀਤੀ ਹੈ ਵੀ ਸਾਡੀ ਮੰਗ ਸਰਪੰਚ ਸਾਹਿਬ ਸੁਣ ਨਹੀਂ ਰਹੇ, ਇਸ ਲਈ ਤੁਹਾਡੇ ਖਿਲਾਫ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ। ਅ, ਕੀ ਕਾਰਨ ਹੈ ਜੀ?
ਦਾਸ ਗੁਰਮੁਖ ਸਿੰਘ ਲਾਲੀ, ਸਰਪੰਚ ਪਿੰਡ ਸ਼ੇਰ ਸਿੰਘਪੁਰਾ ਨਾਈਵਾਲਾ, ਜ਼ਿਲ੍ਹਾ ਬਰਨਾਲਾ। ਬੇਨਤੀ ਕਰਦਾ, ਤੁਸੀਂ ਜਿਹੜਾ ਸਵਾਲ ਪੁੱਛਿਆ ਹੈ ਪਰਮਜੀਤ ਜੀ, ਗੱਲ ਇਹ ਹੈ, ਮੈਨੂੰ ਮੈਂ ਪਹਿਲੀ ਵਾਰ ਸਰਪੰਚ ਬਣਿਆ ਪਿੰਡ ਦਾ ਤੇ ਮੇਰੇ ਪਿਤਾ ਜੀ ਵੀ ਅਠੱਤੀ ਸਾਲ ਸਰਪੰਚ ਰਹੇ ਨੇ ਪਿੰਡ ਦੇ, ਤੇ ਉਹਨਾਂ ਤੋਂ ਮੈਂ ਬੜਾ ਕੁਝ ਸਿੱਖਿਆ ਹੈ। ਤੁਹਾਨੂੰ ਪਤਾ ਹੈ ਵੀ ਕੋਈ ਵੀ ਕੰਮ ਆਪਾਂ ਦਰਖਤ ਵੱਢਣਾ ਹੈ ਜਾਂ ਕੋਈ ਆਪਾਂ ਇੱਟ ਉਹ ਉਧੇੜਨੀ ਹੈ, ਉਹ ਆਪਾਂ ਪ੍ਰਵਾਨਗੀ ਤੋਂ ਬਿਨਾਂ ਉਧੇੜ ਨਹੀਂ ਸਕਦੇ। ਦੇਖੋ, ਮੇਰੇ ਕੋਲ ਜਦੋਂ ਦਾ ਕੰਮ ਆਇਆ ਹੈ, ਪਹਿਲਾਂ ਤਾਂ ਗੱਲ ਹੈ ਜਿਹੜੀ ਪ- ਪਹਿਲੀ ਪਿਛਲੀ ਪੰਚਾਇਤ ਸੀ, ਉਹਦੇ ਵਿਚਰਾਂ ਕਰਕੇ ਮੈਨੂੰ ਜਿਹੜਾ ਚਾਰਜ ਬਹੁਤ ਟਾਈਮ ਤੋਂ ਬਾਅਦ ਮਿਲਿਆ। ਇੱਕ ਮੇਰੇ ਕੋਲ ਰਜਿਸਟਰ ਨਹੀਂ ਆਏ ਸਾਰੇ, ਮੇਰੇ ਕੋਲ ਸਿਰਫ ਦੋ ਨਵੇਂ ਰਜਿਸਟਰ ਨੇ, ਇੱਕ ਮਨਰੇਗਾ ਦਾ ਤੇ ਇੱਕ ਰਜਿਸਟਰ ਮੇਰਾ ਕਾਰਵਾਈ ਦਾ। ਉਨੱਤੀ ਰਜਿਸਟਰ ਨੇ, ਉਨੱਤੀ ਪੰਚਾਇਤੀ ਰਾਜ ਐਸਡੀਓ ਬਰਨਾਲੇ ਕੋਲੇ ਸਾਂਭੇ ਪਏ ਨੇ। ਮੈਂ ਉਹਨਾਂ ਤੋਂ ਲੈਣ ਦੀ ਕਿਰਪਾਲਤਾ ਕੀਤੀ, ਉਹ ਕਹਿੰਦਾ ਵੀ ਲਾਲੀ ਸਾਹਿਬ ਤੁਹਾਡਾ ਕੇਸ ਚੱਲਦਾ ਹੈ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਕੇਸ ਚੱਲਦਾ ਹੈ ਤੇ ਇਸ ਕਰਕੇ ਅਸੀਂ ਉਸਨੂੰ ਇਹ ਦੇ ਨਹੀਂ ਸਕਦੇ। ਹਾਂ, ਜਦੋਂ ਹਾਈ ਕੋਰਟ ਤੋਂ ਕੇਸ ਨਿਬੜ ਗਿਆ ਉਦੋਂ ਬਾਅਦ ਕਰਿਆ। ਉਸ ਤੋਂ ਬਾਅਦ ਮੈਂ ਸਾਰੀ ਸਥਿਤੀ ਨੂੰ ਸਾਂਭਿਆ ਜੀ। ਨਵੇਂ ਸੈਕਟਰੀ ਨੇ ਮੇਰੇ ਕੰਮ ਚਲਾਏ। ਮੈਂ ਉਹਦੇ ਮਨਰੇਗਾ ਦਾ ਕੰਮ ਚਲਾਇਆ ਔਰ ਕਮਿਊਨਿਟੀ ਹਾਲ ਦਾ ਲਿਪ ਲਪਾਈ ਦਾ ਉਹਦਾ ਕੰਮ ਵੀ ਮੈਂ ਕੀਤਾ ਜੋ ਮੇਰੇ ਕੋਲੇ ਪੈਸਾ ਸੀ। ਉਸ ਤੋਂ ਬਾਅਦ ਮੈਂ ਦਸ ਮੋਟਰਾਂ ਸਮਰਸੀਬਲ ਲਵਾਈਆਂ। ਇੱਕ ਸਾਡੀ ਗਲੀ ਸੀ ਬਾਦ ਵਿਵਾਦ ਵਾਲੀ, ਮੱਖਣ ਸਿੰਘ ਵਾਲੀ ਗਲੀ ਆ, ਉਹਨੇ ਭਗਵੰਤ ਮਾਨ ਸਾਹਿਬ ਕੋਲੇ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸਨ। ਉਹ ਗਲੀ ਡਰਦਾ ਮਤਲਬ ਕੋਈ ਕਰਨਾ ਹੱਥ ਨਹੀਂ ਪਾਉਂਦਾ ਸੀ। ਪ੍ਰਸ਼ਾਸਨ ਦੇ ਜਿਵੇਂ ਪੰਚਾਇਤੀ ਰਾਜ ਦਾ ਜੇਈ ਹੈ ਜਾਂ ਬੂਟਾ ਸਿੰਘ ਸੈਕਟਰੀ ਸਾਡਾ ਰਿਹਾ, ਉਹ ਕਹਿੰਦਾ ਵੀ ਲਾਲੀ ਸਾਹਿਬ ਕੋ ਲੜਾਈ ਨਾ। ਮੈਂ ਕਿਹਾ ਲੜਾਈ ਮੈਂ ਕੋਈ ਨਹੀਂ ਹੋਣ ਦਿੰਦਾ ਤੇ ਤੁਸੀਂ ਮੈਨੂੰ ਆ ਦਿਓ, ਅਧਿਕਾਰ ਦਿਓ। ਉਹਨਾਂ ਨੇ ਮੈਨੂੰ ਪ੍ਰਵਾਨਗੀ ਦਵਾਤੀ, ਉਹ ਮੈਂ ਗਲੀ ਬਣਾਈ। ਉਸ ਤੋਂ ਬਾਅਦ ਹੁਣ ਕੀ ਹੋਇਆ, ਹੁਣ ਸੈਕਟਰੀ ਸਾਡੇ ਕੋਲ ਬ- ਆਉਂਦਾ ਨਹੀਂ। ਸੈਕਟਰੀ ਮੈਂ ਨਵਾਂ ਤਿੰਨ ਦੋ ਤਿੰਨ ਮਹੀਨੇ ਸਾਨੂੰ ਸੈਕਟਰੀ ਦੇ ਲਾਗੇ ਲਿਆਉਣ ਤੇ, ਜਦੋਂ ਸੈਕਟਰੀ ਲਿਆਉਣੇ ਆ ਸ਼ਿਕਾਇਤਾਂ ਸਾਡੇ ਪਿੰਡ ਦੇ ਬੰਦੇ ਸ਼ਿਕਾਇਤੀ ਲੱਗ ਜਾਂਦੇ ਕਰਨ, ਕੋਈ ਮਨਰੇਗਾ ਤੇ ਕਰਨ ਲੱਗ ਜਾਂਦਾ, ਕੋਈ ਮੇਰੇ ਤੇ ਲਾਉਣ ਲੱਗ ਜਾਂਦਾ। ਉਸ ਕਰਕੇ ਸਾਡਾ ਕੰਮ ਦੇ ਵਿੱਚ ਵਿਘਨ ਪੈਂਦਾ ਰਿਹਾ। ਹੁਣ ਜਦੋਂ ਅਸੀਂ ਕੰਮ ਸਟਾਰਟ ਕੀਤਾ, ਦੁਬਾਰੇ ਕਰਨਾ ਚਾਹੁੰਦੇ ਸੀ, ਸਾਡਾ ਜਿਹੜਾ ਪਿੰਡ ਹੈ ਨਾਈਵਾਲਾ, ਇਹ ਮਹਿਲ ਕਲਾਂ ਬਲਾਕ 'ਚ ਪਾਤਾ। ਜਿਹੜਾ ਸੈਕਟਰੀ ਹੈ, ਤੁਹਾਨੂੰ ਪਤਾ ਸੈਕਟਰੀ ਸ਼ਿਕਾਇਤੀ ਹੋਣ ਕਰਕੇ ਆਉਂਦਾ ਨਹੀਂ। ਹੁਣ ਸੈਕਟਰੀ ਇੱਕ ਸੌ ਤੀਹ ਪੈਂਤੀ ਕਿਲੋਮੀਟਰ ਤੇ ਆਉਂਦਾ ਹੈ, ਉਹ ਸ਼ਾਇਦ ਮਲੋਟ ਦੇ ਮਲੋਟ ਦੇ ਪਿੰਡਾਂ ਕੋਲੇ ਪਿੰਡ ਹੈ। ਉਹ ਵਿਚਾਰੇ ਆਉਂਦੇ ਆ, ਚਲੋ ਕੰਮ ਮੈਂ ਚਲਾਇਆ। ਚੱਕਰ ਕੀ ਹੋਇਆ, ਹੁਣ ਅਸੀਂ ਜਿਹੜਾ ਮਸਲਾ ਇਹ ਆਇਆ ਗਲੀ ਵਾਲਾ, ਇਹ ਚੱਕਰ ਕੀ ਸੀ, ਇਹਦਾ ਸਾਰਾ ਅਸੀਂ ਪਹਿਲਾਂ ਤਾਂ ਉਹ ਲੈਤੀ ਆ ਵੀ ਕਿੰਨਾ ਖਰਚ ਆਊਗਾ। ਹੁਣ ਮੈਂ ਐਸਟੀਮੇਟ ਲਾ ਕੇ ਇਹਦਾ ਸਾਰੀ ਰਿਪੋਰਟ ਸੈਕਟਰੀ ਨੂੰ ਦੇ ਦਿੱਤੀ ਸੀ। ਉਹ ਕੀ ਆ, ਥੋੜ੍ਹੀ ਜਿਹੀ ਅੜਚਨ ਇਹ ਆਈ, ਉਹਨਾਂ ਨੇ ਮਸਲਾ ਇਹ ਰਿਜੈਕਟ ਕਰਤਾ ਵੀ ਇਹ ਜਿਹੜੀ ਤੁਸੀਂ ਇਹ ਦਿੱਤੀ ਗਲੀ ਦੀ ਮਿਣਤੀ ਹੈ ਜਿਹੜੀ, ਉਹ ਠੀਕ ਨਹੀਂ ਹੋਈ, ਇਹਦੀ ਦੁਬਾਰੀ ਕਰਾ ਦੁਬਾਰੇ ਕਰਾਈ ਜਾਵੇ। ਹਾਲਾਂਕਿ ਮੈਨੂੰ ਇਹ ਨਹੀਂ ਦੱਸਿਆ ਸੈਕਟਰੀ ਨੇ, ਨਾ ਮੈਨੂੰ ਦੱਸਿਆ ਜੇਈ ਨੇ, ਜਿਹੜਾ ਪੰਚਾਇਤੀ ਦਾ ਸਾਡਾ ਜੇਈ ਸੈਕਟਰੀ ਹੈ, ਉਹਨੇ ਦੱਸੀ ਨਹੀਂ ਵੀ ਤੁਹਾਡੀ ਆਹ ਜਿਹੜੀ ਘਾਟ ਹੈ ਇਹ ਉੱਥੇ ਪਈ ਆ, ਮਤਲਬ ਐਸਡੀਓ ਨੇ ਕੀਤੀ ਹੈ ਵੀ ਇਹ ਮਤਲਬ ਹੁਣ ਪ੍ਰਵਾਨਗੀ ਅਜੇ ਨਹੀਂ ਮਿਲਦੀ, ਇਹਦੇ ਵਿੱਚ ਕੋਈ ਤਰੁੱਟੀਆਂ ਨੇ, ਆਵਾਂਗੇ।
ਸਰਪੰਚ ਸਾਹਿਬ, ਪ੍ਰਤੱਖ ਨੂੰ ਪ੍ਰਮਾਣ ਦੀ ਜਿਵੇਂ ਲੋੜ ਨਹੀਂ ਹੁੰਦੀ, ਇਹ ਤਾਂ ਤੁਸੀਂ ਵੀ ਦੇਖਦੇ ਹੋ ਨਾ ਵੀ ਉੱਥੇ ਜਿਹੜੀ ਹੈਗੀ ਹੈ ਸਮੇਂ ਦੀ ਮੰਗ ਹੈਗੀ ਹੈ, ਲੋਕਾਂ ਦੇ ਘਰ ਤੜੇ ਹੋਏ ਆ ਹਰ ਪਾਸਿਆਂ ਤੋਂ, ਪੂਰੇ ਪਿੰਡ ਦੇ ਵਿੱਚੋਂ ਹਰ ਪਾਸੇ ਜਿੰਨੀਆਂ ਵੀ ਗਲੀਆਂ ਉੱਥੇ ਆਉਂਦੀਆਂ ਨੇ ਸਾਰੀਆਂ ਉੱਚੀਆਂ ਨੇ, ਫੁੱਟ ਫੁੱਟ ਡੇਢ ਡੇਢ ਫੁੱਟ। ਉੱਥੇ ਜਾ ਕੇ ਕਿਤੇ ਨਾ ਕਿਤੇ ਸਮੱਸਿਆ ਹੈਗੀ ਹੈ।
ਹੈਗੀ ਹੈਗੀ
ਉਹਨਾਂ ਦਾ ਜਿਹੜਾ ਦੋਸ਼ ਹੈਗਾ ਗਾ, ਕਿਤੇ ਨਾ ਕਿਤੇ ਉਹਨਾਂ ਦਾ ਕਹਿਣਾ ਗਾ ਕਿ ਕੋਈ ਰਸੂਖਦਾਰ ਵਿਅਕਤੀ ਦੇ ਦਬਾਅ ਕਰਕੇ ਪਿਛਲੀਆਂ ਪੰਚਾਇਤਾਂ ਨੇ ਨਹੀਂ ਬਣਾਏ। ਕਿਤੇ ਤੁਹਾਡੇ ਤੇ ਵੀ ਦ- ਅ, ਉਸ ਰਸੂਖਦਾਰ ਵਿਅਕਤੀ ਦਾ ਦਬਾਅ ਤੇ ਨਹੀਂ ਕੋਈ?
ਨਾ ਨਾ ਨਾ, ਬਿਲਕੁਲ ਨਹੀਂ। ਦੇਖੋ ਮੈਂ ਗੱਲ ਚੁਣਿਆ ਹੋਇਆ, ਮੈਂ ਸਟੇਟ ਅਵਾਰਡੀ ਹਾਂ, ਮੈਂ ਪਰ ਰੱਬ ਨੂੰ ਉਹ ਲਿਖਿਆ ਦੇਣਾ, ਮੇਰੀ ਲਾਸਟ ਉਮਰ ਹੈ। ਮੈਂ ਚਾਹੁੰਦਾ ਵੀ ਵਧੀਆ ਕੰਮ ਕਰਕੇ ਜਾਣ ਜਾਣ ਕੱਲ੍ਹ ਨੂੰ ਮੇਰੀ ਜਾਨ ਨਿਕਲੀ, ਇਹ ਨਹੀਂ ਪਤਾ ਕਦੋਂ ਵੀ ਨਿਕਲ ਸਕਦੀ ਹੈ। ਮੈਂ ਇਹ ਚਾਹੁੰਦਾ ਵੀ ਮੈਨੂੰ ਲੋਕ ਯਾਦ ਰੱਖਣ। ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਇਹ ਗੱਲ ਇਹ ਹੈ ਇਹ ਕਿ ਇਹ ਜਿਹੜੀ ਪਿਛਲੀ ਪੰਚਾਇਤ ਸੀ, ਇਹ ਉਦੋਂ ਵੀ ਕੋਈ ਲਿਚਰ ਆਈ ਹੈ, ਜਿਹੜੀ ਮੇਰੇ ਕੋਲੇ ਗੱਲ ਆਈ ਹੈ ਵੀ ਉਦੋਂ ਇਹਨਾਂ ਨੇ ਕੋਈ ਰੌਲਾ ਪਾਇਆ। ਦੇਖੋ ਜਿਹੜੀ ਮੇਰੇ ਕੋਲੇ ਕਿਸੇ ਬੰਦੇ ਨੇ ਦੱਸਿਆ ਵੀ ਉਹ ਗੱਲ ਗਲਤ ਵੀ ਹੋ ਸਕਦੀ ਹੈ, ਸਹੀ ਵੀ ਹੋ ਸਕਦੀ ਹੈ, ਵੀ ਉਦੋਂ ਉਹਨਾਂ ਨੇ ਸਾਡੇ ਪਾਣੀ ਆਉਂਦਾ ਤੁਸੀਂ ਉੱਚੀ ਨੀਵੀਂ ਕਰਦੇ ਹੋ, ਉਹਦੇ ਕਰਕੇ ਗਲੀ ਉਸ ਦੀ ਸਮੱਸਿਆ ਬਣੀ ਹੋਈ ਹੈ, ਖੜੀ ਹੈ। ਤੇ ਮੈਂ ਚਾਹੁੰਦਾ ਵੀ ਇਹ ਗਲੀ ਵਧੀਆ ਬਣਾਈ ਜਾਵੇ, ਕਿਸੇ ਕਿਸੇ ਘਰੇ ਪਾਣੀ ਨਾ ਵੜੇ ਤੇ ਸਾਰੇ ਸਹਿਮਤ ਹੋਣ, ਸਾਰੇ ਮੇਰੇ ਪਰਿਵਾਰ ਜਿਹੜੇ ਸਾਰੇ ਘਰਾਂ ਦੇ ਗਲੀ ਦੇ ਸਹਿਮਤ ਹੋਣ। ਇਹ ਕੋਈ ਜਿਹੜੀ ਤੁਸੀਂ ਗੱਲ ਕਹੀ ਆ, ਮੈਂ ਸਾਂਝਾ ਬੰਦਾ, ਮੈਂ ਕੋਈ ਕਿਸੇ ਜਾਤੀਵਾਦ ਕੋਈ ਗੱਲ ਨਹੀਂ ਰੱਖਦਾ। ਜੋ ਵੀ ਕੋਈ ਹੈ ਕੰਮ ਮਤਲਬ ਪੰਚਾਇਤ ਦਾ ਬਣਦਾ ਹੱਕ ਬਣਦਾ, ਉਹ ਮੈਂ ਕਰਨ ਦੇ ਤਿਆਰ ਤੇ ਕਰਦਾ ਰਹੂੰਗਾ ਵੀ।